ਰੱਖਣੇ ਜ਼ਰੂਰੀ ਨੇ, ਅੰਦਰਲੇ ਹਾਵ ਭਾਵ ਕਿਸੇ ਨੂੰ ਦੱਸਣੇ ਜ਼ਰੂਰੀ ਹੁੰਦੇ ਨੇ, ਕਿਸੇ ਦੇ ਨਾਲ ਖੁੱਲਣਾ ਜ਼ਰੂਰੀ ਹੁੰਦਾ ਹੈਗਾ। ਕਿਉਂਕਿ ਆਪਾਂ ਜ਼ਿਆਦਾਤਰ ਕਹਿੰਦੇ ਹੁੰਦੇ ਆਂਗੇ ਯਾਰ ਵੀ ਜਦੋਂ ਬੰਦਾ ਆਤਮ ਹੱਤਿਆ ਕਰਦਾ ਨਾ, ਜੇ ਉਹਨੂੰ ਪੰਦਰਾਂ ਮਿੰਟ ਅੜਕਾ ਲਿਆ ਜਾਵੇ ਵੀ ਉਹ ਬੰਦਾ ਇਹੋ ਜਿਹਾ ਕਦਮ ਨਹੀਂ ਚੱਕਦਾ ਹੁੰਦਾ, ਉਹ ਗੱਲ ਸਹੀ ਹੈਗੀ। ਹੁਣ ਮੰਨ ਲਓ ਕੋਈ ਬੰਦਾ ਕਿਸੇ ਨੂੰ ਬੋਲ ਕਬੋਲ ਬੋਲ ਗਿਆ, ਉਹ ਬੋਲ ਕਬੋਲ ਬੋਲਣ ਤੋਂ ਬਾਅਦ ਦੇ ਵਿੱਚ ਜੇ ਆਪਾਂ ਦਸ ਮਿੰਟਾਂ ਵਾਸਤੇ ਇਕੱਲੇ ਵੀ ਬਹਿ ਜਾਈਏ ਨਾ, ਦਸ ਮਿੰਟ ਇਕੱਲੇ ਬਹਿ ਕੇ ਉਹ ਗੱਲ ਨੂੰ ਰਿਪੀਟ ਕਰੀਏ ਵੀ ਮੈਂ ਉਹ ਬੰਦੇ ਨੂੰ ਐਵੇਂ ਬੋਲਿਆ ਸੀ, ਉਹ ਬੰਦਾ ਮੈਨੂੰ ਐਵੇਂ ਬੋਲਿਆ, ਫੇਰ ਮੈਂ ਐਵੇਂ ਬੋਲਿਆ, ਫੇਰ ਉਹਨੇ ਐਵੇਂ ਮੈਨੂੰ ਬੋਲਿਆ। ਜਦੋਂ ਇਹ ਗੱਲ ਨੂੰ ਸਾਰੀ ਨੂੰ ਆਪਾਂ ਰਿਪੀਟ ਕਰਾਂਗੇ, ਰਿਪੀਟ ਕਰਨ ਦੇ ਬਾਅਦ ਦੇ ਵਿੱਚ ਕੁਛ ਕੁ ਗੱਲ ਆਪਾਂ ਨੂੰ ਐਵੇਂ ਲੱਗਣ ਲੱਗ ਜੂ ਵੀ ਯਾਰ ਇਹਦੀ ਗੱਲ ਦੇ ਵਿੱਚ ਕੁਛ ਹੈ ਨਹੀਂਗਾ। ਜੇ ਇੱਕ ਵਾਰ ਨਹੀਂ ਤਾਂ ਦੂਜੀ ਵਾਰ, ਦੂਜੀ ਵਾਰ ਨਹੀਂ ਤੀਜੀ ਵਾਰ, ਗੱਲ ਨੂੰ ਪੰਜ ਸੱਤ ਵਾਰ ਰਿਪੀਟ ਕਰੋ ਬਹਿ ਕੇ, ਤਾਂ ਉਹ ਗੱਲ ਦੇ ਵਿੱਚੋਂ ਸਾਨੂੰ ਤੰਤ ਲੱਗਣਾ ਹੀ ਨਹੀਂਗਾ। ਫਿਰ ਉਹ ਗੱਲ ਛੱਡ ਕੇ ਅਸੀਂ ਆਪਦੇ ਆਪ ਹੀ ਪਰਾਂ ਹੋ ਜਾਂਦੇ ਆ ਵੀ ਯਾਰ ਇਹ ਗੱਲ ਦੇ ਵਿੱਚ ਤੰਤ ਨਹੀਂ ਹੈਗਾ, ਕਿਉਂਕਿ ਅਸੀਂ ਕਿਸੇ ਵੀ ਗੱਲ ਦੇ ਉੱਤੇ ਕੰਮ ਨਹੀਂ ਕਰਦੇ। ਹੀਰਖਾ ਬਸ ਉਹ ਗੱਲ ਦੇ ਉੱਪਰ ਰਿਸਰਚ ਕਰਨ ਦੀ ਬਜਾਏ ਬਦਲਾ ਲੈਣ ਦੀ ਭਾਵਨਾ ਦੇ ਨਾਲ ਆਪਦੇ ਅੰਦਰ ਵਿਚਾਰ ਲਿਆਉਣੇ ਆ ਵੀ ਉਹ ਬੰਦੇ ਨੇ ਮੈਨੂੰ ਐਵੇਂ ਕਿਹਾ, ਮੈਂ ਹੁਣ ਉਹਨੂੰ ਐਵੇਂ ਕਰੂੰ। ਜਿਹੜੀ ਉਹ ਰੀਲ ਆ, ਰੀਲ ਜਿਹੜੀ ਬਹੁਤ ਖਤਰਨਾਕ ਹੁੰਦੀ ਹੈਗੀ। ਜ਼ਿਆਦਾ ਬੋਲਣਾ ਵੀ ਬਹੁਤਾ ਚੰਗਾ ਨਹੀਂ ਹੁੰਦਾ ਹੈਗਾ, ਕਿਉਂਕਿ ਕਦੇ ਵੀ ਘੱਟ ਬੋਲਣ ਵਾਲੇ ਬੰਦੇ ਨੂੰ ਪਛਤਾਵਾ ਨਹੀਂ ਹੋਇਆ ਹੁੰਦਾ ਵੀ ਮੈਂ ਕਦੇ ਘੱਟ ਬੋਲਿਆ ਉੱਥੇ ਲੜਾਈ ਦੇ ਵਿੱਚ। ਪਰ।